ਪਹਿਲੇ ਆਪਣੀ ਲਾਈਫ ਦੇ ਵਿੱਚ ਕੀ ਕੀ ਜਿਹੜੇ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕੀ ਕੀ ਕ੍ਰੈਸ਼ ਨੇ ਜੋ ਲਾਈਫ ਦੇ ਵਿੱਚ ਦੇਖਣੇ ਪਏ?
ਜਿੱਦਾਂ ਇੱਕ ਕਹਿੰਦੇ ਨਾ, ਲਾਈਫ ਅਪਸ ਐਂਡ ਡਾਊਨਸ ਵਾਲੀ ਹੈ। ਮੈਨੂੰ ਲੱਗਦਾ ਹੁੰਦਾ ਹੈ ਜੇ ਤੁਸੀਂ ਮੰਨੋ ਤਾਂ ਤੁਸੀਂ ਬਹੁਤ ਦੁਖੀ ਆ, ਜੇ ਮੰਨੋ ਤਾਂ ਕੁਝ ਵੀ ਨਹੀਂ ਹੈ। ਆਪਣੇ ਸਿੱਖੀ ਚ ਕਹਿੰਦੇ ਵੀ ਚੜ੍ਹਦੀ ਕਲਾ 'ਚ ਰਹਿਣਾ, ਕਿਉਂਕਿ this is part of life. ਦੁੱਖ ਸੁੱਖ ਤਾਂ ਆਣਾ, ਇਹ ਮੰਨਣ ਤੇ ਤੁਹਾਡੇ ਡਿਪੈਂਡ ਕਰਦਾ। ਆਫਟਰ ਮੈਰਿਜ ਵੀ ਮੈਨੂੰ ਉੱਦਾਂ ਦਾ ਹੀ ਘਰ ਮਿਲਿਆ ਤੇ ਪੇਰੈਂਟਸ ਨੇ ਵੀ ਮੈਨੂੰ ਕਦੀ ਕਿਸ ਚੀਜ਼ ਤੋਂ ਰੋਕਿਆ ਨਹੀਂ ਸੀ ਤੇ ਮੇਰੇ ਹਸਬੈਂਡ ਨੇ ਵੀ ਮੈਨੂੰ ਆਪਣੇ ਤੋਂ 10 ਨਹੀਂ 100 ਕਦਮ ਅੱਗੇ ਰੱਖਿਆ। ਹਾਂ, ਜੇ ਕਹੋ ਵੀ ਹਰ ਇੱਕ ਦੀ ਲਾਈਫ 'ਚ ਫਿਜ਼ੀਕਲੀ, ਮੈਂਟਲੀ, ਫਾਈਨੈਂਸ਼ੀਅਲੀ ਇਸ਼ੂਜ਼ ਆਉਂਦੇ ਹੀ ਰਹਿੰਦੇ ਆ। ਹਾਂ, ਤੁਸੀਂ ਥੋੜੇ ਟਾਈਮ ਲਈ ਥੋੜੇ ਡਾਊਨ ਹੋ ਜਾਂਦੇ, ਪਰ ਕਦੇ ਵੀ ਇਹ ਨਾ ਸੋਚੋ ਵੀ ਇਹ this is the end of life. ਹਮੇਸ਼ਾ this show must go on.
ਪਹਿਲੇ ਆਪਣੀ ਲਾਈਫ ਦੇ ਵਿੱਚ ਕੀ ਕੀ ਜਿਹੜੇ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ, ਕੀ ਕੀ ਕ੍ਰੈਸ਼ ਨੇ ਜੋ ਲਾਈਫ ਦੇ ਵਿੱਚ ਦੇਖਣੇ ਪਏ, ਕਿਵੇਂ ਲਾਈਫ ਨੂੰ ਅੱਗੇ ਵਧਾਇਆ?
ਜਿੱਦਾਂ ਇੱਕ ਕਹਿੰਦੇ ਨਾ, ਲਾਈਫ ਅਪਸ ਐਂਡ ਡਾਊਨਸ ਵਾਲੀ ਹੈ। ਮੈਨੂੰ ਲੱਗਦਾ ਹੁੰਦਾ ਹੈ ਜੇ ਤੁਸੀਂ ਮੰਨੋ ਤਾਂ ਤੁਸੀਂ ਬਹੁਤ ਦੁਖੀ ਆ, ਜੇ ਮੰਨੋ ਤਾਂ ਕੁਝ ਵੀ ਨਹੀਂ ਹੈ। ਇੱਕ ਜਦੋਂ ਅਸੀਂ ਬਹੁਤ ਛੋਟੇ ਸੀ, ਇੱਥੋਂ ਬੜੇ ਲੋਕਾਂ ਨੂੰ ਬੜਾ ਕੁਝ ਸਿੱਖਣ ਨੂੰ ਮਿਲੂਗਾ। ਅਸੀਂ ਛੋਟੇ ਸੀ, ਸਾਡੇ ਘਰ ਇੱਕ ਬਜ਼ੁਰਗ ਮਾਤਾ ਜੀ ਕੰਮ ਕਰਦੇ ਹੁੰਦੇ ਸੀ। ਉਹ ਕੁਝ ਵੀ ਨੁਕਸਾਨ ਹੋ ਜੇ, ਈਵਨ ਕਿ ਕਿਸੇ ਡੈਥ ਵੀ ਹੋ ਜੇ, ਤਾਂ ਉਹ ਕਰਦੇ ਹੁੰਦੇ ਸੀ, ਹਊ ਪਰੇ ਵੀ ਫੇਰ ਕੀ ਹੋਇਆ, ਹਨਾ। ਆਲਵੇਜ਼ ਆਪਟੀਮਿਸਟਿਕ, ਆਲਵੇਜ਼ ਚੜ੍ਹਦੀ ਕਲਾ, ਜਿਹਨੂੰ ਆਪਣੇ ਸਿੱਖੀ ਚ ਕਹਿੰਦੇ ਵੀ ਚੜ੍ਹਦੀ ਕਲਾ 'ਚ ਰਹਿਣਾ, ਕਿਉਂਕਿ this is part of life. ਦੁੱਖ ਸੁੱਖ ਤਾਂ ਆਣਾ, ਇਹ ਮੰਨਣ ਤੇ ਤੁਹਾਡੇ ਡਿਪੈਂਡ ਕਰਦਾ। ਬਾਕੀ ਮੈਂ ਬਲੈਸਡ ਰਹੀ ਹਾਂ, ਮੈਨੂੰ ਲੱਗਦਾ ਰੱਬ ਨੇ ਮੇਰੀ ਲਾਈਫ ਐਦਾਂ ਹੀ ਸਟ੍ਰੇਟ ਹੀ ਹੈ ਜਿੱਦਾਂ ਦੀ ਮੈਂ ਬੋਰਨ ਹੋਈ ਸੀ। ਆਫਟਰ ਮੈਰਿਜ ਵੀ ਮੈਨੂੰ ਉੱਦਾਂ ਦਾ ਹੀ ਘਰ ਮਿਲਿਆ ਤੇ ਪੇਰੈਂਟਸ ਨੇ ਵੀ ਮੈਨੂੰ ਕਦੀ ਕਿਸ ਚੀਜ਼ ਤੋਂ ਰੋਕਿਆ ਨਹੀਂ ਸੀ ਤੇ ਮੇਰੇ ਹਸਬੈਂਡ ਨੇ ਵੀ ਮੈਨੂੰ ਆਪਣੇ ਤੋਂ 10 ਨਹੀਂ 100 ਕਦਮ ਅੱਗੇ ਰੱਖਿਆ। ਮੈਂ ਜੋ ਵੀ ਕਰਨਾ ਚਾਹਾਂ, ਜਿੱਥੇ ਵੀ ਜਾਣਾ ਚਾਹਾਂ, ਜੇ ਮੈਂ ਕੋਈ ਸ਼ੁਰੂ ਕਰਦੀ ਹਾਂ ਜਾਂ ਫਿਰ ਮੈਂ ਉਸ ਤੋਂ ਬਾਅਦ ਬੰਦ ਕਰ ਦਿੰਦੀ ਹਾਂ, ਮੈਨੂੰ ਕਦੀ ਕੁਛ ਐਦਾਂ ਦੇਖਣਾ ਨਹੀਂ ਪਿਆ। ਹਾਂ, ਜੇ ਕਹੋ ਵੀ ਹਰ ਇੱਕ ਦੀ ਲਾਈਫ 'ਚ ਫਿਜ਼ੀਕਲੀ, ਮੈਂਟਲੀ, ਫਾਈਨੈਂਸ਼ੀਅਲੀ ਇਸ਼ੂਜ਼ ਆਉਂਦੇ ਹੀ ਰਹਿੰਦੇ ਆ। ਹਾਂ, ਤੁਸੀਂ ਥੋੜੇ ਟਾਈਮ ਲਈ ਥੋੜੇ ਡਾਊਨ ਹੋ ਜਾਂਦੇ, ਪਰ ਕਦੇ ਵੀ ਇਹ ਨਾ ਸੋਚੋ ਵੀ ਇਹ this is the end of life. ਹਮੇਸ਼ਾ this show must go on. ਇਹ ਚੱਲਦੇ ਰਹਿਣਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਹਾਲਾਤ ਆਣ। ਮੇਰੇ ਸ਼ਾਇਦ ਮੈਂ ਇੰਨਾ ਫੀਲ ਨਹੀਂ ਕਰਦੀ, ਮੇਰੇ ਵੀ ਆਏ ਹੋਊਗੇ ਕਾਫੀ ਤਰ੍ਹਾਂ ਦੇ, ਪਰ ਮੈਨੂੰ ਇੰਨਾ ਫੀਲ ਨਹੀਂ ਹੁੰਦਾ। ਮੈਨੂੰ ਲੱਗਦਾ ਵੀ ਮੇਰਾ ਸਭ ਕੁਝ ਠੀਕ ਹੈ, ਕਿਉਂਕਿ ਪੜ੍ਹਦਿਆਂ ਹੀ ਤੋਂ ਬਾਅਦ ਜਸਟ ਮੈਂ ਪ੍ਰੈਕਟਿਸ ਸਟਾਰਟ ਕੀਤਾ, ਨਾਲ ਹੀ ਮੇਰੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਮੇਰੇ ਹਸਬੈਂਡ, ਅਸੀਂ ਕੇਰਲਾ, ਚੇਨਈ, ਪਟਨਾ, ਸ਼੍ਰੀਨਗਰ, ਬਹੁਤ ਸਟੇਟਸ ਜਿਹੜੇ ਆਲ ਓਵਰ ਇੰਡੀਆ, ਤਾਂ ਉਹਦੇ ਕਰਕੇ ਥੋੜਾ ਤਾਂ ਮੇਰਾ ਪ੍ਰੋਫੈਸ਼ਨ ਤੋਂ ਡਗਮਗਾ ਗਈ। ਐਂਡ ਇਹ ਹਾਂ ਜ਼ਰੂਰ ਰਹਿੰਦਾ ਵੀ ਹੁਣ ਕਾਫੀ ਸਾਲ ਤੋਂ ਮੈਂ ਇੱਥੇ ਹੀ ਰਹਿ ਰਹੀ ਹਾਂ ਲੁਧਿਆਣਾ, ਤਾਂ ਮੈਨੂੰ ਹੁੰਦਾ ਹਾਂ ਮੈਨੂੰ ਆਪਣਾ ਪ੍ਰੋਫੈਸ਼ਨ 'ਚ ਵੀ ਓਨਾ ਹੀ ਸ਼ਿੱਦਤ ਨਾਲ ਕਰਨਾ ਚਾਹੀਦਾ ਜਿੰਨਾ ਮੈਂ ਆਪਣੇ ਪੈਸ਼ਨ ਦੇ ਲਈ ਹੈਗੀ ਹਾਂ। I can do.
ਜੀ ਮੈਮ, ਪਹਿਲਾਂ ਇਹ ਦੱਸੋ ਤੁਹਾਡੀ ਏਜ ਕਿੰਨੀ ਹੈ?
ਵੈਸੇ ਪੁੱਛਣੀ ਨਹੀਂ ਚਾਹੀਦੀ, ਬਟ ਫਿਰ ਵੀ।
ਮੇਰੀ ਏਜ 53।
53। ਤੇ ਮੈਮ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੇ ਹਸਬੈਂਡ ਹੈ, ਮੇਰੀ ਦੋ ਬੇਟੀਆਂ, I have two daughters, ਤੇ ਮੈਂ ਬਹੁਤ ਬਲੈਸਡ ਮੰਨਦੀ ਹਾਂ ਵੀ I am blessed mom of two girls child ਜਾਂ ਟੂ ਡਾਟਰਸ। ਹਾਂਜੀ।
ਤੇ ਮੈਮ, ਉਹ ਵੀ ਤੁਹਾਡੇ ਵਾਂਗੂ ਇੰਨੀ ਹੀ ਐਕਟਿਵ ਨੇ ਜਿੰਨੇ ਕਿ ਤੁਸੀਂ ਹੋ, ਹਰ ਚੀਜ਼ ਦੇ ਵਿੱਚ ਅੱਗੇ ਹੋ, ਭਾਵੇਂ ਉਹ ਖੇਡ ਹੋਣ, ਜਿਮ ਹੋਵੇ, weight lifting ਹੋਵੇ, ਇਨੋਵਾ ਗੱਡੀ ਖਿੱਚਣੀ ਹੋਵੇ, ਕੁਝ ਵੀ ਹੋਵੇ, ਸਾਰੇ ਦੇ ਵਿੱਚ ਅੱਵਲ।
ਮੇਰੀਆਂ ਮਤਲਬ ਰੱਬ ਨੇ ਹਰੇਕ ਨੂੰ ਕੋਈ ਨਾ ਕੋਈ ਕੁਆਲਿਟੀ ਦਿੱਤੀ। ਜੇ ਮੈਨੂੰ ਇਹ ਦਿੱਤੀ ਤਾਂ ਮੇਰੇ ਬੱਚਿਆਂ ਜਾਂ ਮੇਰੇ ਹਸਬੈਂਡ ਨੂੰ। ਮੇਰੇ ਹਸਬੈਂਡ ਕਾਫੀ ਸੀਨੀਅਰ ਆਫੀਸਰ ਹੈ, IAS allied, ਉਹ ਬ੍ਰੇਨੀ ਆ। ਤੇ ਮੇਰੀ ਜਿਹੜੀ ਵੱਡੀ ਬੇਟੀ ਆ, ਉਹ ਮੈਂ ਤਾਂ ਉਹਨੂੰ ਮੇਰੀ ਕੈਟੀ ਕਹਿੰਦੀ ਹੁੰਦੀ, she is ਉਹਦੀ ਫਿਜ਼ੀਕ ਲਾਈਕ ਕੈਟਰੀਨਾ ਕੈਫ। ਉਹ ਆਪਣੇ ਨੂੰ ਬਿਨਾਂ ਐਕਸਰਸਾਈਜ਼ ਦੇ ਬਾਏ ਵਾਕ ਤੇ ਡਾਈਟ ਕੰਟਰੋਲ ਕਰਕੇ ਆਪਣੇ ਨੂੰ ਬਹੁਤ ਮੇਨਟੇਨ ਰੱਖਦੀ ਹੈ। ਛੋਟੀ ਬਹੁਤ ਅੱਛੀ ਆਰਟਿਸਟ ਹੈ, ਪੇਂਟਰ ਹੈ, ਬਹੁਤ ਅੱਛੀਆਂ ਪੇਂਟਿੰਗਸ ਬਣਾਉਂਦੀ ਹੈ, ਆਰਟਿਸਟਿਕ ਹੈ।
ਮਤਲਬ ਟੈਲੈਂਟ ਦੀ ਕਮੀ ਨਹੀਂ ਹੈਗੀ ਤੁਹਾਡੇ ਪਰਿਵਾਰ ਦੇ ਵਿੱਚ।
ਹਾਂ, ਉਹ ਇੰਨਾ ਹਜੇ ਆਪਣੇ ਵੱਲ ਫਿਜ਼ੀਕਲੀ ਆਪਣੀ ਲੁੱਕਸ ਤੇ ਹਜੇ ਇੰਨਾ ਧਿਆਨ ਨਹੀਂ ਦੇ ਰਹੀ। ਛੋਟੀ ਵਾਲੀ ਉਹ ਆਪਣੇ ਫਾਦਰ ਤੇ ਗਈ ਤੇ ਵੱਡੇ ਵਾਲੀ ਮੇਰੇ ਤੇ ਗਈ, ਹਾਂਜੀ।
ਤੁਹਾਡੇ ਤੇ ਚਲੀ। ਤੇ ਮੈਮ, ਅੱਜ ਕੱਲ ਦੇ ਟਾਈਮ ਦੇ ਵਿੱਚ ਹਰ ਕਿਸੇ ਨੂੰ ਪੁੱਛ ਲਓ, ਹਰ ਕੋਈ ਬਿਮਾਰੀ ਦਾ ਘਰ ਹੈ। ਕਿਸੇ ਨੂੰ ਕੁਝ ਹੋਇਆ ਹੁੰਦਾ, ਕਿਸੇ ਨੂੰ ਕੁਝ ਹੁੰਦਾ। ਲਾਈਫ ਦੇ ਵਿੱਚ ਜਿੰਨੇ ਕਹਿੰਦੇ ਸਾਹ ਲੈਣਾ ਜ਼ਰੂਰੀ ਹੈ, ਓਨਾ ਜ਼ਰੂਰੀ ਆਪਣੀ ਫਿਟਨੈਸ ਨੂੰ ਲੈ ਕੇ ਵੀ ਹੈ। ਪਰ ਲੋਕੀ ਜਿਹੜੇ ਨੇ ਡਾਈਟ ਚਾਰਟ ਬਣਵਾ ਰਹੇ ਨੇ, ਇੰਨੇ ਇੰਨੇ ਪੈਸੇ ਖਰਚ ਕਰ ਰਹੇ ਨੇ, ਕੋਈ ਪਾਊਡਰ ਖਾ ਰਿਹਾ ਹੈ, ਕੋਈ ਕਿਸੇ ਤਰੀਕੇ ਦੀ ਸਪਲੀਮੈਂਟ ਯੂਜ਼ ਕਰ ਰਿਹਾ, ਲੇਕਿਨ ਫਿਰ ਵੀ ਆਪਣੇ ਆਪ ਨੂੰ ਫਿਟ ਨਹੀਂ ਰੱਖ ਪਾ ਰਹੇ। ਕਾਰਨ ਕੀ ਹੈ?
ਇੱਕ ਤਾਂ ਮੇਰਾ ਸ਼ੁਰੂ ਤੋਂ ਇਹੀ ਫੰਡਾ, ਮੈਂ ਤਾਂ ਆਪਣੀ ਲਾਈਵ ਐਗਜ਼ਾਮਪਲ ਦੇ ਸਕਦੀ ਹਾਂ, ਜਾਂ ਕਹਿ ਦੋ ਵੀ ਦਾਰਾ ਸਿੰਘ ਸੀ, ਮਿਲਖਾ ਸਿੰਘ ਸੀ, ਪੀਟੀ ਊਸ਼ਾ ਸੀ, ਸ਼ਾਈਨੀ ਵਿਲਸਨ, ਸਾਡੇ ਟਾਈਮ ਦੇ ਸਾਰੇ ਪਲੇਅਰ। ਉਦੋਂ ਮੀਨਸ ਮੈਂ ਆਪਣੀ ਜਿਹੜੀ ਐਗਜ਼ਾਮਪਲ ਇਹ ਦੇ ਸਕਦੀ ਹਾਂ ਵੀ ਤੁਸੀਂ ਜਿੰਨਾ ਖਾਓ ਓਨਾ ਡਾਈਜੈਸਟ ਕਰੋ। ਜੇ ਤੁਹਾਡਾ ਫਿਜ਼ੀਕਲੀ ਵਰਕਆਊਟ ਬਹੁਤ ਜ਼ਿਆਦਾ ਹੈਗਾ ਤਾਂ ਤੁਹਾਨੂੰ ਜ਼ਿਆਦਾ ਕੈਲਰੀਜ਼ ਖਾਣ ਦੀ ਜ਼ਰੂਰਤ ਹੈ। ਜੇ ਤੁਸੀਂ ਸਮਝੋ ਉੱਠ ਕੇ ਇੱਥੋਂ ਹਿਲਦੇ ਵੀ ਨਹੀਂ ਆ, ਬੈਠੇ ਬੈਠੇ ਸਰਵੈਂਟਸ ਨੂੰ ਆਰਡਰ ਕਰ ਰਹੇ ਆ, ਜਾਂ ਤੁਸੀਂ ਕਹਿ ਦਿਓ ਵੀ ਕੁਝ ਵੀ ਫਿਜ਼ੀਕਲ ਐਕਟੀਵਿਟੀ ਹੈ ਨਹੀਂ, ਫਿਰ ਤੁਹਾਨੂੰ ਆਪਣੀ ਡਾਈਟ ਵੀ ਥੋੜੀ ਕਾਫੀ ਘੱਟ ਕਰ ਦੇਣੀ ਚਾਹੀਦੀ ਹੈ।
ਇਹ ਤਾਂ ਮੈਮ ਬਹੁਤ ਹਾਈ ਲੈਵਲ ਵਾਲੀਆਂ ਗੱਲਾਂ ਹੋ ਗਈਆਂ, ਤੁਸੀਂ ਨੌਕਰ ਨੂੰ ਕਹਿ ਰਹੇ ਹੋ, ਸਰਵੈਂਟ ਨੂੰ ਕਹਿ ਰਹੇ ਹੋ, ਬਟ ਅੱਜ ਕੱਲ ਨਾਰਮਲ ਜਿਹੜੇ ਮਿਡਲ ਕਲਾਸ ਲੋਕ ਨੇ, ਸਾਡੇ ਵਰਗੇ ਲੋਕ ਨੇ, ਉਹ ਵੀ ਡਾਈਟ ਚਾਰਟ ਬਣਵਾਈ ਫਿਰ ਰਹੇ ਨੇ, ਡਾਕਟਰ ਦੇ ਮਿੰਨਤਾਂ ਕਰ ਰਹੇ ਨੇ, ਤਰਲੇ ਕਰ ਰਹੇ ਨੇ, ਸਰ ਸਾਨੂੰ ਡਾਈਟ ਚਾਰਟ ਬਣਾ ਕੇ ਦੇ ਦਿਓ, ਸਾਨੂੰ ਡਾਈਟ ਚਾਰਟ ਬਣਾ ਕੇ ਦੇ ਦਿਓ, ਅਸੀਂ ਕੀ ਖਾਈਏ, ਕੀ ਨਾ ਖਾਈਏ। ਡੇਲੀ ਕੰਮ ਵੀ ਕਰਦੇ ਨੇ, ਕਿਚਨ ਦੇ ਵਿੱਚ ਵੀ ਕੰਮ ਕਰਦੇ ਨੇ, ਝਾੜੂ ਪੋਚੇ ਵੀ ਲਾ ਰਹੇ ਨੇ, ਲੇਕਿਨ ਫਿਰ ਵੀ ਉਹਨਾਂ ਦੇ ਬਾਡੀ ਦੇ ਵਿੱਚ ਕੋਈ
You are absolutely right. ਇਹ ਨਾ ਜੋ ਮਤਲਬ ਮੈਂ ਹੁਣ ਆਪਣੀ ਐਗਜ਼ਾਮਪਲ ਦਵਾਂ ਤਾਂ ਮੈਂ ਅੱਜ ਤੱਕ ਲਾਈਫ 'ਚ ਕਦੀ ਕੋਈ ਡਾਈਟ ਚਾਰਟ ਫੋਲੋ ਨਹੀਂ ਕੀਤਾ। ਮੈਨੂੰ ਅੱਜ ਸਵੇਰੇ ਵੀ ਇੱਕ ਕਾਲ ਆਈ ਆ ਵੀ ਮੈਡਮ ਪਲੀਜ਼ ਡਾਈਟ ਚਾਰਟ ਦੇ ਦਿਓ। ਮੈਂ ਤਾਂ ਉਹਨਾਂ ਨੂੰ ਇਹ ਗਾਈਡ ਕੀਤਾ ਵੀ ਜੋ ਤੁਹਾਡੇ ਘਰ ਬਣਦਾ ਸਿੰਪਲ ਖਾਣਾ, ਜਿੰਨਾ ਜੈਸਾ ਖਾਓ ਅੰਨ ਵੈਸਾ ਬਣੇ ਮਨ। ਕਿੰਨੇ ਅੱਜ ਕੱਲ ਰੋਗ, ਕਿੰਨੇ ਕ੍ਰਿਮੀਨਲ ਆ, ਤੁਸੀਂ ਦੇਖੋ ਕਿੰਨੀਆਂ ਕ੍ਰਿਮੀਨਲ ਐਕਟੀਵਿਟੀਜ਼, ਕਿਉਂਕਿ ਅਸੀਂ ਬਹੁਤ ਜ਼ਿਆਦਾ ਨਾਨ ਵੈਜ ਖਾਣ ਲੱਗ ਗਏ। ਅਸੀਂ ਵਾਇਲੈਂਸ ਦੇਖਦੇ ਆ ਟੀਵੀ 'ਚ, ਵਾਇਲੈਂਸ ਸੁਣਦੇ ਆ, ਦੇਖਦੇ ਆ, ਤੇ ਉਦਾਂ ਦਾ ਮਾਹੌਲ ਬਣਦਾ ਰਹਿੰਦਾ। ਇਹ ਆ ਵੀ ਜਿੰਨਾ ਤੁਸੀਂ ਘਰ ਜੋ ਬਣਦਾ ਤੁਹਾਡੇ ਸਿੰਪਲ ਦਾਲ ਸਬਜ਼ੀ, ਸੀਜ਼ਨਲ ਸੀਜ਼ਨਲ ਚੀਜ਼ਾਂ, ਇਹ ਨਹੀਂ ਵੀ ਬਹੁਤ ਮਹਿੰਗੀ, ਵੀ ਹੁਣ ਮੈਂਗੋ ਦਾ ਸੀਜ਼ਨ ਚੱਲ ਰਿਹਾ ਗਰਮੀਆਂ 'ਚ ਤਾਂ ਅਸੀਂ ਐਪਲ ਲੈ ਕੇ ਖਾਈਏ, ਹੈਨਾ? ਜੋ ਆਪਣੇ ਸਟੇਟ ਦੇ ਵਿੱਚ ਸਿੰਪਲ ਦਾਲਾਂ ਸਬਜ਼ੀਆਂ, ਤੇਲ ਸਰੋਂ ਦਾ, ਦੇਸੀ ਘਿਓ ਆਪਣਾ ਸਟੇਟ ਦਾ ਖਾਓ, ਨਾ ਕਿ ਬਾਹਰੋਂ ਆਲਿਵ ਆਇਲ ਮੰਗਾ ਕੇ ਖਾਓ। ਉਹ ਵੀ ਖਾਓ, ਮੈਂ ਨਹੀਂ ਕਹਿੰਦੀ ਵੀ ਨਾ ਖਾਓ, ਪਰ ਜੋ ਕਿਉਂਕਿ ਕੁਦਰਤ ਨੂੰ ਜ਼ਿਆਦਾ ਪਤਾ ਤਾਂ ਕੁਦਰਤ ਨੇ ਜੋ ਇੱਥੇ ਬਣਾਇਆ ਹਨਾ, ਜੇ ਇੱਥੇ ਕਣਕ ਬਣਾਈ ਆ, ਹੋਰ ਸਟੇਟਸ 'ਚ ਚਾਵਲ ਬਣਾਏ ਆ, ਜਿਹੜੀ ਸਟੇਟ 'ਚ ਜਿਹੜੀ ਚੀਜ਼ ਪੈਦਾ ਹੁੰਦੀ ਉਹ ਤਾਂ ਸਾਨੂੰ ਸਭ ਤੋਂ ਪਹਿਲਾਂ ਉਹੀ ਖਾਣੀ ਚਾਹੀਦੀ ਹੈ। ਉਸ ਤੋਂ ਬਾਅਦ ਤੇ ਕਿੰਨੀਆਂ ਕੁ ਕੈਲਰੀਜ਼ ਖਾਣੀਆਂ, 2000 ਤੋਂ 2100 ਕੈਲਰੀਜ਼ ਹਰੇਕ ਬੰਦੇ ਨੂੰ ਚਾਹੀਦੀਆਂ। ਤੇ ਜਿੱਦਾਂ ਤੁਸੀਂ ਦੱਸਦੇ ਆ ਵੀ ਹਰੇਕ ਕੋਈ ਡਾਈਟ ਚਾਰਟ ਲੈਣਾ ਚਾਹੁੰਦਾ, ਮੈਂ ਕਹਿੰਨੀ ਹਰੇਕ ਤੁਸੀਂ ਸੈਕੰਡ ਸਟੈਂਡਰਡ, ਥਰਡ ਸਟੈਂਡਰਡ ਦੇ 10 ਸਾਲ ਦੇ ਬੱਚੇ ਨੂੰ ਪੁੱਛ ਲਓ ਨਾ ਵੀ ਪੀਜ਼ਾ ਬਰਗਰ ਖਾਣਾ ਸਿਹਤ ਲਈ ਅੱਛਾ, ਉਹਨੂੰ ਵੀ ਪਤਾ ਹੋਏਗਾ ਵੀ ਨਹੀਂ ਅੱਛਾ, ਹੈਨਾ? ਸਾਨੂੰ ਸਭ ਨੂੰ ਪਤਾ ਵੀ ਸਾਨੂੰ ਕਿਹੜਾ ਫੂਡ ਖਾਣਾ ਚਾਹੀਦਾ, ਤੇ ਉਹ ਅਸੀਂ ਉਹਨਾਂ ਫੋਲੋ ਵੀ ਨਹੀਂ ਕਰਦੇ। ਡਾਈਟ ਚਾਰਟ ਲੈ ਲੈਂਦੇ ਆ, 2-3 ਦਿਨ ਫੋਲੋ ਕਰਕੇ ਛੱਡ ਦਿੰਨੇ। ਇਹਦੇ ਨਾਲੋਂ ਚੰਗਾ ਇਹੀ ਆ ਵੀ ਘਰ ਜੋ ਬਣਦਾ ਸਿੰਪਲ ਖਾਣਾ, ਉਹ ਆਪਣਾ ਖਾਣਾ ਖਾਓ ਤੇ ਉਹਨੂੰ ਡਾਈਜੈਸਟ ਕਰੋ, ਉਹਨਾਂ ਫਿਜ਼ੀਕਲ।
ਅੱਛਾ, ਮੈਂ ਤੁਹਾਨੂੰ ਪਰਸਨਲੀ ਕੁਐਸਚਨ ਕਰਨਾ ਚਾਹੂੰਗੀ, ਤੁਸੀਂ ਕੀ ਖਾਂਦੇ ਹੋ? ਤੁਸੀਂ ਇਨੋਵਾ ਗੱਡੀ ਖਿੱਚ ਲੈਂਦੇ ਹੋ, 180 ਪਹਾੜ ਚੁੱਕ ਲੈਂਦੇ ਹੋ, weight lifting ਕਰਦੇ ਹੋ, ਤੁਸੀਂ ਇੰਨੇ ਐਕਟਿਵ ਕਿਉਂ ਹੋ? ਤੁਸੀਂ ਕਿਹੜੀ ਵਿਟਾਮਿਨ ਤੁਸੀਂ ਲੈ ਰਹੇ ਹੋ ਕਿ ਸਾਨੂੰ ਨਹੀਂ ਪਤਾ ਲੱਗ ਰਿਹਾ?
ਨਹੀਂ, ਜਿੱਦਾਂ ਮੈਂ ਘਰ, ਮਤਲਬ ਮੇਰੇ ਪਾਪਾ ਬੜੇ ਕਹਿ ਦੋ ਵੀ ਕੱਟੜ ਗੁਰਸਿੱਖ ਸੀ, ਬਾਹਰ ਦਾ ਵੀ ਨਹੀਂ ਖਾਂਦੇ ਸੀ, ਈਵਨ ਕਿ ਕਿਸੇ ਦਾ ਹੱਥ ਲੱਗਿਆ ਵੀ ਨਹੀਂ ਖਾਂਦੇ ਸੀ। ਤੇ ਅਸੀਂ ਘਰ ਉਹੀ ਮਾਹੌਲ ਦੇਖਿਆ ਸੀ, ਘਰ ਦਾ ਖਾਣਾ ਖਾਧਾ। ਮੈਂ ਫਰੂਟ ਤੇ ਸਬਜ਼ੀਆਂ ਬਹੁਤ ਰੱਜ ਕੇ ਖਾਧੇ। ਮੈਂ ਕਹਿੰਨੀ ਵੀ ਅਸੀਂ ਜਿੱਦਾਂ ਚਾਰ ਬ੍ਰਦਰ ਸਿਸਟਰ ਸੀ, ਮੇਰੇ ਮੰਮੀ ਪਾਪਾ ਸੀ, ਜਿੰਨਾ ਉਹ ਪੰਜ ਜਾਣੇ ਇਕੱਲੇ ਫਰੂਟ ਖਾਂਦੇ ਹੋਗੇ, ਮੈਂ ਓਨਾ ਖਾਂਦੀ ਸੀ। ਬਹੁਤ ਜ਼ਿਆਦਾ ਫਰੂਟ ਖਾਣਾ, ਸਬਜ਼ੀਆਂ ਖਾਣੀਆਂ, ਇਹ ਬਹੁਤ ਅੱਗੋਂ ਇੱਕ ਮੈਂ ਆਂਵਲਾ ਜ਼ਰੂਰ ਆਪਣੀ ਡਾਈਟ 'ਚ ਰੱਖਿਆ ਹੋਇਆ, ਬਾਕੀ ਭੁੱਜੇ ਹੋਏ ਛੋਲੇ, ਮਖਾਣੇ, ਹਨਾ, ਪੰਜੀਰੀ, ਪਿੰਨੀਆਂ।
ਹੈਲਥੀ ਡਾਈਟ ਲੈਂਦੇ ਹੋ।
ਮੰਮੀ ਨੇ ਸਾਨੂੰ ਪੰਜੀਰੀਆਂ ਪਿੰਨੀਆਂ ਬਹੁਤ ਖਵਾਈਆਂ, ਗਰਮੀਆਂ 'ਚ ਗਰਮੀਆਂ ਵਾਲੀਆਂ, ਸਰਦੀਆਂ ਸਰਦੀਆਂ ਵਾਲੀਆਂ। ਅੱਜ ਕੱਲ ਤਾਂ ਇੰਨਾ ਈਜ਼ੀ ਹੋ ਗਿਆ, YouTube ਤੇ ਇੰਨੀਆਂ ਅੱਛੀਆਂ ਸਿੰਪਲ ਡਾਈਟਸ ਦੱਸਦੇ, ਬਹੁਤ ਵਧੀਆ। ਇੰਸਟਾ ਤੇ ਇੰਨੀਆਂ ਛੋਟੀਆਂ ਛੋਟੀਆਂ ਰੀਲਸ, ਤੁਹਾਨੂੰ ਇੱਕ 30 ਸੈਕਿੰਡ 'ਚ ਹੀ ਪਤਾ ਲੱਗ ਜਾਂਦਾ। ਤੇ ਹਰੇਕ ਨੂੰ ਹਰੇਕ ਚੀਜ਼ ਇੱਕਦਮ ਦੇਖੇ ਸੁਣ ਕੇ ਇੱਕਦਮ ਨਹੀਂ ਫੋਲੋ ਕਰ ਲੈਣੀ ਚਾਹੀਦੀ। ਹਰੇਕ ਦੀ ਬਾਡੀ ਦੀ ਤਾਸੀਰ ਅਲੱਗ ਹੁੰਦੀ ਹੈ, ਜੋ ਜ਼ਰੂਰੀ ਨਹੀਂ ਮੈਨੂੰ ਸੂਟ ਕਰਦਾ ਤੁਹਾਨੂੰ ਵੀ ਸੂਟ ਕਰੇ। ਮਤਲਬ ਦੇਖਣਾ ਚਾਹੀਦਾ ਵੀ ਤੁਹਾਨੂੰ ਸੂਟ ਕਰ ਰਿਹਾ ਕਿ ਨਹੀਂ। ਹਾਂ, ਤੁਸੀਂ ਹੈਲਦੀ ਚੀਜ਼ਾਂ ਖਾਓ ਤੇ ਜਿੰਨੇ 6:30 7 ਤੋਂ ਬਾਅਦ ਜਿੰਨਾ ਲਾਈਟ ਖਾ ਸਕਦੇ ਆ, ਹਨਾ, ਮਿੱਠਾ, ਨਮਕ, ਵਾਈਟ ਚੀਜ਼ਾਂ ਜਿਹਨੂੰ ਕਹਿ ਸਕਦੇ ਆ, ਮੈਦਾ, ਇਹ ਅਵੋਇਡ ਕਰ ਦਿਓ। ਹਲਕਾ ਫੁਲਕਾ ਜਿੰਨਾ ਖਾਓਗੇ, ਘੀਆ, ਤੋਰੀ, ਟਿੰਡੇ ਸਭ ਖਾਓ। ਮੇਰੇ ਮੰਮੀ ਨੇ ਸਾਨੂੰ ਇਹੀ ਖਵਾਇਆ, ਇਹੀ ਮੇਰਾ ਰਾਜ਼ ਆ। ਤੇ ਲੋਕ ਮੈਨੂੰ ਮੇਰੇ ਵਾਲਾਂ ਲਈ, ਦੰਦਾਂ ਲਈ ਵੀ ਕਹਿ ਦਿੰਦੇ ਆ। ਤੇ ਇਹੀ ਆ ਵੀ ਹਾਂ, ਜਿੰਨਾ ਮੈਂ ਪਿਓਰ ਵੈਜ ਆ, ਕੋਈ ਇਹ ਵੀ ਨਹੀਂ ਮੈਂ ਆਂਡੇ ਚਿਕਨ ਖਾਂਦੀ ਆ। ਜਿੰਨਾ ਮਤਲਬ ਇਹ ਆ, ਦਾਲਾਂ ਸਬਜ਼ੀਆਂ ਦੀ ਸ਼ੌਕੀਨ ਰਹੀ ਮੈਂ। ਸਾਡੀ ਬਾਡੀ ਨੂੰ ਨਾ 6 ਚੀਜ਼ਾਂ ਦੀ ਜ਼ਰੂਰਤ ਹੁੰਦੀ ਆ: carbs, minerals, vitamins, protein, fat and water, ਹਨਾ।
water.
ਕਈ ਲੋਕ ਬਿਲਕੁਲ ਕਾਰਬਸ ਛੱਡ ਦਿੰਦੇ ਆ ਵੀ ਨਹੀਂ, ਅਸੀਂ ਕਾਰਬਸ ਨਹੀਂ ਖਾਣੇ, ਅਸੀਂ ਮੋਟੇ ਹੋ ਜਾਵਾਂਗੇ। ਮੋਟੇ ਪਤਲਾ ਹੋਣਾ is not a criteria. ਜੇ ਤੁਸੀਂ ਐਕਸਰਸਾਈਜ਼ ਲਗਾਣੀ ਸ਼ੁਰੂ ਕਰ ਦਿੰਦੇ, ਜੇ ਤੁਸੀਂ ਮੋਟੇ weight put on ਕਰਨਾ ਚਾਹੋਗੇ ਤਾਂ ਤੁਹਾਡਾ weight ਵੱਧ ਜਾਊਗਾ, ਜੇ ਤੁਸੀਂ ਘਟਾਉਣਾ ਚਾਹੋਗੇ ਤਾਂ ਘਟ ਜਾਊਗਾ। ਇਹ ਨਾਲ ਨਾਲ ਤੁਹਾਨੂੰ ਆਪਣੀ ਡਾਈਟ ਹੈਬਿਟਸ ਸੁਧਾਰ ਕਰਨਾ ਚਾਹੀਦਾ, ਕਰਨਾ ਪੈਂਦਾ। ਜ਼ਰੂਰੀ ਨਹੀਂ ਤੁਸੀਂ ਡਾਈਟ ਚਾਰਟ ਲੈਣਾ, ਤੁਸੀਂ ਲੈ ਸਕਦੇ ਹੋ, ਪਰ ਤੁਸੀਂ ਆਪਣੀ ਕਾਮਨ ਸੈਂਸ ਯੂਜ਼ ਕਰਕੇ ਵੀ ਸਾਨੂੰ ਕੀ ਕਿਹੜੀਆਂ ਚੀਜ਼ਾਂ 'ਚ ਜ਼ਿਆਦਾ ਫੈਟ, ਸਾਨੂੰ ਗੁੱਡ ਫੈਟ ਵੀ ਲੈਣੀ ਚਾਹੀਦੀ, ਇਹ ਨਹੀਂ ਵੀ ਫੈਟ ਬੰਦ ਕਰ ਦੇਣੀ ਚਾਹੀਦੀ। ਮੈਂ ਸਾਰਾ ਕੁਝ ਖਾਂਦੀ ਆ, ਬਾਹਰ ਦਾ ਵੀ ਖਾਂਦੀ ਆ, ਬਹੁਤ ਟਰੈਵਲਿੰਗ ਵੀ ਕਰਦੀ, ਉਦੋਂ ਬਾਹਰ ਦਾ ਹੀ ਖਾਣਾ ਪੈਂਦਾ, ਪਾਰਟੀਆਂ ਤੇ ਵੀ ਜਾਂਦੀ ਆ, ਪਰ ਇਵਨ ਵੀ ਮੈਂ ਹਾਂ ਉਹਨਾਂ ਵਰਕਆਊਟ ਕਰਕੇ ਜਾਂ ਸਾਰੇ ਜੋ ਤੁਸੀਂ ਬਾਹਰ ਜਾਂਦੇ ਇੰਨੀਆਂ ਚੀਜ਼ਾਂ 'ਚੋਂ ਅੱਛੀਆਂ ਸਿਲੈਕਟਿਵ ਚੀਜ਼ਾਂ ਚੁਣ ਕੇ ਖਾਂਦੀ ਆ। ਆਪਣੀ ਡਾਈਟ 'ਚ ਫਰੂਟ, ਸਬਜ਼ੀਆਂ ਜ਼ਰੂਰ ਰੱਖੋ, ਡਰਾਈ ਫਰੂਟ, ਸੀਡਸ, ਹਨਾ, ਇਹ ਚੀਜ਼ਾਂ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਰੱਖੋ ਵੀ ਜਦੋਂ ਵੀ ਜੋ ਚੀਜ਼ ਖਾਣੀ। ਅੱਜ ਕੱਲ੍ਹ ਲੋਕ ਫਰੂਟ ਬਹੁਤ ਘੱਟ ਖਾਂਦੇ ਆ। ਸੀਜ਼ਨਲ ਫਰੂਟ ਜ਼ਰੂਰ ਖਾਓ, ਸੀਜ਼ਨਲ ਸਬਜ਼ੀ ਜ਼ਰੂਰ ਖਾਓ।
ਬਿਲਕੁਲ ਬਿਲਕੁਲ।
ਦਾਲਾਂ ਦੇ ਬਾਉਲ ਭਰ ਕੇ ਖਾਓ।
ਅੱਛਾ, ਮਦਰ ਦਾ ਕੀ ਰੋਲ ਹੈ? ਜਿਵੇਂ ਕਿ ਤੁਸੀਂ ਕਿਹਾ ਕਿ ਮੇਰੇ ਫਾਦਰ ਸਾਹਿਬ ਮੇਰੇ ਰੋਲ ਮਾਡਲ ਨੇ, ਫਿਰ ਮਦਰ ਦਾ ਕੀ ਰੋਲ ਆ ਤੁਹਾਡੀ ਲਾਈਫ ਵਿੱਚ?
ਮੰਮੀ ਦੇ ਮੇਰੇ ਕੋਲ ਵਰਡਸ ਨਹੀਂ ਐਕਸਪਲੇਨ ਕਰਨ ਨੂੰ। ਮੰਮੀ, ਮੇਰੇ ਮਮ ਬਹੁਤ ਜ਼ਿਆਦਾ emotional, sensitive, caring ladies. Even ਕਿ ਜਿੱਦਾਂ ਹਰੇਕ ਦੀ ਮਦਰ ਹੁੰਦੀ, ਤੁਹਾਡੀ ਵੀ ਹੈ, ਹਰੇਕ ਦੇ ਮਦਰ, ਪਰ ਉਹ ਮੇਰੀਆਂ ਫਰੈਂਡਸ ਵੀ ਘਰ ਆਉਂਦੀਆਂ ਸੀ ਨਾ, ਕਹਿੰਦੇ ਸੀ ਵੀ ਸਾਡੀ ਮੰਮੀ ਵੀ ਏਦਾਂ ਨਹੀਂ, ਪਤਾ ਨਹੀਂ ਮੇਰੇ ਮੰਮੀ 'ਚ ਕੀ ਦੇਖ ਲੈਂਦੇ ਸੀ। ਉਹ ਬੜੇ ਸਪੋਰਟਿਵ ਰਹੇ ਆ ਹਮੇਸ਼ਾ ਹਰ ਚੀਜ਼ ਲਈ। ਉਹਨਾਂ ਨੇ ਹੀ ਇੰਨੀ ਅੱਛੀ ਡਾਈਟ ਦਿੱਤੀ ਹੈ ਤੇ ਤਾਂ ਅਸੀਂ ਸਾਰੇ ਬੱਚੇ ਮੇਰੇ, ਤੁਸੀਂ ਜੇ ਬ੍ਰਦਰ ਸਿਸਟਰ ਵੀ ਦੇਖੋ, ਇੰਨੇ ਵਧੀਆ, ਉਹ ਵੀ ਫਿੱਟ ਪਏ ਆ।